ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਪੰਜਾਬ ਦੀ ਸਿਆਸਤ ਦੇ ਨਾਲ। ਦੱਸ ਦਿੰਦੇ ਹਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ, ਪੂਰੇ ਸੂਬਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਤੋੜ ਮਰੋੜ ਦੀ ਰਾਜਨੀਤੀ ਚੱਲ ਰਹੀ ਹੈ। ਸੋ ਇਸੇ ਦੌਰਾਨ ਪੰਜਾਬ ਦੀ ਲੋਕ ਇਨਸਾਫ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਆਗੂ ਤੇਜੀ ਸੰਧੂ ਨੇ ਲੋਕ ਇਨਸਾਫ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਪਾਰਟੀ ਦਾ ਪੱਲਾ ਫੜਿਆ। ਦੱਸ ਦਿੰਦੇ ਹਾਂ ਕਿ ਕੇਂਦਰ ਦੇ ਵਿੱਚ ਭਾਜਪਾ ਪਾਰਟੀ ਨੂੰ ਆਏ ਹੋਏ ਤਕਰੀਬਨ 10 ਸਾਲ ਹੋ ਗਏ ਨੇ। ਸੋ ਦਿਨ ਬਾ ਦਿਨ ਪਾਰਟੀ ਮਜ਼ਬੂਤ ਹੋ ਰਹੀ ਹੈ। ਦੂਸਰੇ ਸੂਬਿਆਂ ਦੇ ਵਿੱਚ ਵੀ ਗੱਲ ਕਰੀਏ ਤੇ ਭਾਜਪਾ ਪਾਰਟੀ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ। ਸੋ ਇਸੇ ਦੌਰਾਨ ਹੁਣ ਜਦੋਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤੇ ਪੰਜਾਬ ਦੇ ਵਿੱਚ ਵੀ ਲੋਕਾਂ ਦਾ ਰੁਝਾਨ ਭਾਜਪਾ ਪਾਰਟੀ ਦੇ ਵੱਲ ਵਧ ਰਿਹਾ। ਇਸੇ ਦੌਰਾਨ ਹੁਣ ਤੇਜੀ ਸੰਧੂ ਵੱਲੋਂ ਵੀ ਲੋਕ ਇਨਸਾਫ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਸੋ ਇਸੇ ਦੌਰਾਨ ਉਹਨਾਂ ਦਾ ਸਵਾਗਤ ਕਰਦਿਆਂ ਪੰਜਾਬ ਭਾਜਪਾ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਮਾਈਨਿੰਗ ਮਾਫੀਆ ਦੀ ਝੰਡੀ ਜਾਣੀ ਜਾਣਨ ਵਾਲੀ ਜਿਹੜੀ ਤੇਜੀ ਸੰਧੂ ਹੈ, ਉਹਨਾਂ ਦਾ ਅਸੀਂ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ। ਨਾਲ ਹੀ ਜਦੋਂ ਤੇਜੀ ਸੰਧੂ ਹੋਣਾ ਵੱਲੋਂ ਭਾਜਪਾ ਪਾਰਟੀ ਜੁਆਇਨ ਕੀਤੀ ਗਈ ਤਾਂ ਮਹਿਲਾ ਮੋਰਚਾ ਦੀ ਪ੍ਰਧਾਨ ਰਾਜਕੁਮਾਰੀ ਜੈਇੰਦਰ ਕੌਰ ਵੱਲੋਂ ਤੇਜੀ ਸੰਧੂ ਦਾ ਸਵਾਗਤ ਕੀਤਾ ਗਿਆ। ਸੋ ਸਾਡੇ ਨਾਲ ਮੌਜੂਦ ਨੇ ਤੇਜੀ ਸੰਧੂ, ਸਾਡੇ ਨਾਲ ਫੋਨ ਤੇ ਗੱਲਬਾਤ ਕਰਨ ਲਈ ਮੌਜੂਦ ਨੇ। ਕੀ ਕਹਿੰਦੇ ਨੇ ਤੇਜੀ ਸੰਧੂ, ਆਓ ਸੁਣਦੇ ਹਾਂ। ਜੀ ਮੈਮ, ਤੁਹਾਡਾ ਸਵਾਗਤ ਹੈ ਜੀ Sky News Punjab ਤੇ। ਤੇ ਕੀ ਕਾਰਨ ਰਹੇ ਨੇ ਤੁਹਾਡੇ ਜੀ ਭਾਜਪਾ ਪਾਰਟੀ ਜੁਆਇਨ ਕਰਨ ਦੇ, ਲੋਕ ਇਨਸਾਫ ਪਾਰਟੀ ਨੂੰ ਛੱਡ ਕੇ?
ਦੇਖੋ ਜੀ, ਪਹਿਲਾਂ ਤਾਂ ਸਕਾਈ ਨਿਊਜ਼ ਦਾ ਧੰਨਵਾਦ ਕਿ ਮੇਰੇ ਵਿਚਾਰ ਜਾਣਨ ਦੀ ਤੁਸੀਂ ਜਿਹੜੀ ਆ ਫੋਨੋਂ ਕੀਤੀ ਆ ਮੈਨੂੰ, ਤੋਂ thank ਤੁਹਾਡਾ।
ਜੀ ਬਿਲਕੁਲ।
ਬਾਕੀ ਰਹੀ ਗੱਲ ਵੀ ਪਾਰਟੀ ਨੂੰ ਛੱਡਣਾ ਜਾਂ ਕਿਸੇ ਪਾਰਟੀ ਦੇ ਵਿੱਚ ਜਾਣਾ, ਹਰ ਬੰਦਾ ਜਿਸ ਤਰ੍ਹਾਂ ਕਿ ਅਸੀਂ ਕਹਿੰਦੇ ਨਹੀਂ ਹੁੰਦੇ ਕਿ ਕੱਪੜੇ ਚੇਂਜ ਕਰਦੇ ਹਾਂ ਜਾਂ ਅਸੀਂ ਆਪਣਾ ਆਪਣਾ ਇਰਾਦਾ ਥਾਟਸ ਚੇਂਜ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਪਾਰਟੀ ਨੂੰ ਵੀ ਚੇਂਜ ਕਰ ਸਕਦੇ ਹਾਂ।
ਜੀ।
ਸੋ ਰਹੀ ਗੱਲ ਲੋਕ ਇਨਸਾਫ ਪਾਰਟੀ ਮੇਰੀ ਆਪਣੀ ਪਾਰਟੀ ਰਹੀ ਆ, ਮੇਰੇ ਭਰਾਵਾਂ ਦੀ ਪਾਰਟੀ ਆ।
ਜੀ
ਸੋ ਇਹ ਨਹੀਂ ਹੁੰਦਾ ਕਿ ਬੈਟਰਮੈਂਟ ਦੇ ਲਈ ਹਰ ਬੰਦਾ ਸੋਚ ਰੱਖਦਾ।
ਜੀ।
ਸੋ ਅਸੀਂ ਵੀ ਆਪਣੀ ਬੈਟਰਮੈਂਟ ਦੇ ਲਈ ਅਸੀਂ ਪੰਜਾਬ ਦੇ ਸੇਵਾ ਦੇ ਵਿੱਚ ਖੜੇ ਹੋਏ ਹਾਂ, ਆਪਣੀ ਫੀਲਡ ਨੂੰ ਛੱਡ ਕੇ ਫਿਲਮ ਲਾਈਨ ਨੂੰ, ਕਿ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ, ਪੰਜਾਬ ਦੇ ਲਈ ਲੜਨਾ।
ਜੀ।
ਤੇ ਜਦੋਂ ਸਾਨੂੰ ਪਤਾ ਹੈ ਕਿ ਅਸੀਂ ਇਹ ਹਰ ਇੱਕ ਚੀਜ਼, ਹਰ ਫੈਸਿਲਿਟੀ ਦੇ ਲਈ, ਹਰ ਗ੍ਰਾਂਟ ਦੇ ਲਈ, ਹਰ ਕੰਮ ਦੇ ਲਈ ਸੈਂਟਰ ਤੋਂ ਹੀ ਹੈਲਪ ਲੈਣੀ ਆ, ਤੇ ਫਿਰ ਅਸੀਂ ਕਿਉਂ ਨਾ ਬੀਜੇਪੀ ਨਾਲ ਜੁੜੀਏ, ਸੈਂਟਰ ਨਾਲ ਜੁੜੀਏ, ਜਿੱਥੋਂ ਸਾਨੂੰ ਅਸੀਂ ਸਿੱਧਾ ਕਨੈਕਸ਼ਨ ਜਿਹੜਾ ਜੋੜ ਸਕੀਏ ਲੋਕਾਂ ਦੇ ਨਾਲ, ਅਸੀਂ ਜਿਹੜਾ ਵਿਚਲਾ ਮਡੀਓਕਰ ਬਣੀਏ ਸੇਵਾ ਦੇ ਤੌਰ ਤੇ।
ਜੀ।
ਸੋ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਇਹ ਪੰਜਾਬ ਦੇ ਹੱਕਾਂ ਦੇ ਲਈ ਅਗਰ ਕੋਈ ਗੱਲ ਕਰਨੀ ਆ ਤਾਂ ਮੈਂ ਪੰਜਾਬ ਦੀ ਸੇਵਾ ਕਰਨੀ ਆ, ਤਾਂ ਮੈਨੂੰ ਸਭ ਤੋਂ ਵਧੀਆ ਆਪਸ਼ਨ ਬੀਜੇਪੀ ਲੱਗੀ ਆ।
ਜੀ
ਸੋ ਮੈਂ ਇਸ ਕਰਕੇ ਬੀਜੇਪੀ ਜੁਆਇਨ ਕੀਤੀ ਆ।
ਜੀ। ਮੈਮ, ਇੱਕ ਚੀਜ਼ ਹੋਰ ਵੇਖੀ ਜਾਂਦੀ ਹੈ ਕਿ ਵਿਰੋਧੀਆਂ ਵੱਲੋਂ ਵੀ ਇਹ ਨਿਸ਼ਾਨੇ ਅਕਸਰ ਹੀ ਸਾਧੇ ਜਾਂਦੇ ਨੇ ਕਿ ਜਦੋਂ ਕੋਈ ਵਿਰੋਧੀ ਧਿਰ ਦਾ ਨੇਤਾ ਜਾਂ ਕੋਈ ਆਗੂ ਅਲੱਗ ਚੱਲ ਰਿਹਾ ਹੁੰਦਾ ਤਾਂ ਉਸਦੇ ਉੱਤੇ ਕੋਈ ਰੇਡਾਂ ਦਾ ਸਿਲਸਿਲਾ ਜਾਰੀ ਹੋ ਜਾਂਦਾ ਹੈ। ਕਿਤੇ ਇਸ ਚੱਕਰ ਦੇ ਵਿੱਚ ਤਾਂ ਕੋਈ ਫੇਰ ਬਦਲ ਨਹੀਂ ਹੋਇਆ?
ਨਹੀਂ ਜੀ ਨਹੀਂ, ਰੇਡਾਂ ਵਾਲਾ ਤਾਂ ਕੋਈ ਚੱਕਰ ਨਹੀਂ ਹੈਗਾ। ਦੇਖੋ, ਮੈਂ ਤਾਂ ਬਹੁਤ ਇਮਾਨਦਾਰ ਜੀ, ਰੁੱਖੀ ਮਿੱਸੀ ਖਾਣ ਵਾਲੀ ਔਰਤ ਹਾਂ। ਮੈਂ ਕਿਹੜਾ ਇੱਥੇ ਕੋਈ ਬਲੈਕ ਕਰਦੀ ਹਾਂ ਜਾਂ ਮੇਰੇ ਕੋਲ ਬਹੁਤ ਵੱਡੀਆਂ ਭਾਰੀ ਗ੍ਰਾਂਟਾਂ ਰਹੀਆਂ ਨੇ ਜਾਂ ਮੈਂ ਸੈਂਟਰ ਤੋਂ ਜਾਂ ਆਪਣੀ ਪੰਜਾਬ ਲੈਵਲ ਤੋਂ ਕੋਈ ਬਹੁਤ ਵੱਡੀ ਪੋਸਟ ਜਿੱਤ ਕੇ ਪੈਸਾ ਕਮਾਇਆ। ਮਿਹਨਤ ਨਾਲ ਕਮਾਏ ਹੋਏ ਬੰਦੇ ਕੋਲ ਕੁਛ ਨਹੀਂ ਹੁੰਦਾ, ਸਿਰਫ ਉਹਦਾ ਜ਼ਮੀਰ ਹੁੰਦਾ ਤੇ ਉਹ ਜ਼ਮੀਰ ਆਪਣਾ ਕਦੇ ਵੀ ਵਿਕਾਊ ਨਹੀਂ ਕਰਦਾ।
ਜੀ ਬਿਲਕੁਲ। ਜੀ ਬਿਲਕੁਲ।
ਤੋ ਇਸ ਕਰਕੇ ਮੈਨੂੰ ਕਿਸੇ ਡਰ ਜਾਂ ਦਬਾਅ ਕਾਰਨ ਮੈਂ ਬੀਜੇਪੀ ਜੁਆਇਨ ਨਹੀਂ ਕੀਤੀ। ਮੇਰੇ ਨਾਲ ਤਾਂ ਖੁਦ ਧੱਕਾ ਹੋਇਆ, ਸਭ ਨੂੰ ਪਤਾ, ਦੇਖਿਆ ਸਭ ਨੇ।
ਜੀ ਬਿਲਕੁਲ।
ਮੇਰੀ ਪ੍ਰਾਪਰਟੀ ਤੇ ਕਬਜ਼ਾ ਹੋਇਆ, ਸਾਡੇ ਪਰਿਵਾਰਾਂ ਨਾਲ ਥ੍ਰੈਟ ਹੋਇਆ, ਪਰ ਮੈਂ ਲੜੀ ਹਾਂ, ਫਾਈਟ ਕੀਤੀ ਆ। ਮੈਂ ਕਿਸੇ ਨੂੰ ਇਲਜ਼ਾਮ ਨਹੀਂ ਲਾਏ ਉਸ ਚੀਜ਼ ਲਈ, ਹਨਾ।
ਬਿਲਕੁਲ।
ਸੋ ਮੈਨੂੰ ਐ ਲੱਗਾ ਕਿ ਜੇ ਮੈਂ ਪੰਜਾਬ ਦੀ ਸੇਵਾ ਹੀ ਕਰਨੀ ਆ, ਜੇ ਮੈਂ ਬੀੜਾ ਚੁੱਕਿਆ ਹੀ ਆ ਤੇ ਜੇ ਮੈਂ ਲੋਕਾਂ ਦੇ ਹੱਕ 'ਚ ਹੀ ਖੜਨਾ, ਤੇ ਫਿਰ ਕਿਉਂ ਨਾ ਮੈਂ ਉੱਥੋਂ, ਕਹਿੰਦੇ ਨਹੀਂ ਹੁੰਦੇ, ਰੱਜੇ ਹੋਏ ਘਰ ਤੋਂ ਲੈ ਕੇ ਆਵਾਂ, ਤਾਂ ਹੀ ਮੈਂ ਕਿਸੇ ਨੂੰ ਦੇ ਪਾਉਂਗੀ।
ਜੀ। ਬਿਲਕੁਲ ਮੈਮ।
ਤੇ ਖੈਰ ਵੀ ਉੱਥੋਂ ਹੀ ਮੰਗੀ ਜਾਂਦੀ ਆ ਨਾ, ਜਿੱਥੋਂ ਰੱਜਿਆ ਹੋਇਆ ਘਰ ਹੋਵੇ ਤੇ ਖੈਰ ਵੀ ਉਹੀ ਪਾਉਂਦਾ ਨਾ ਫਿਰ, ਨਹੀਂ ਤਾਂ ਲੋਹੜੀ ਵਾਲਾ ਕੰਮ ਹੋ ਜਾਂਦਾ ਵੀ ਹੁੱਕਾ ਵੀ ਹੁੱਕਾ, ਆਹ ਘਰ ਭੁੱਖਾ। ਇਸ ਕਰਕੇ ਸਾਨੂੰ ਵਧੀਆ ਜਗ੍ਹਾ ਤੇ ਜਾ ਕੇ ਹੀ ਬੈਟਰਮੈਂਟ ਦੇ ਲਈ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪਏਗੀ, ਪੰਜਾਬ ਦੇ ਲਈ ਇਨਸਾਫ ਦੀ ਲੜਾਈ ਲੜਨੀ ਪਏਗੀ।
ਜੀ ਬਿਲਕੁਲ। ਜੀ ਬਿਲਕੁਲ ਮੈਮ, ਤੁਸੀਂ ਖੈਰ ਜੀ ਜੀ ਮੈਮ, ਤੁਸੀਂ ਖੈਰ ਦੀ ਗੱਲ ਕੀਤੀ ਹੈ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਨੇ, ਸਿਰ ਤੇ ਹੀ ਆ ਚੁੱਕੀਆਂ ਨੇ, ਤੇ ਕੀ ਕਿਤੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਫਾਇਦਾ ਹੋਵੇਗਾ?
ਸੋ ਮੇਰੇ ਖਿਆਲ 'ਚ ਸਾਡੇ ਨਾਲ ਬੀਜੇਪੀ ਖੜ ਸਕਦੀ ਹੈ। ਬਿਲਕੁਲ ਹੋਵੇਗਾ ਜੀ, ਕਿਉਂ ਨਹੀਂ ਹੋਵੇਗਾ। ਅਗਰ ਹੁਣ ਵੀ ਪੰਜਾਬ ਨੂੰ ਸਮਝ ਨਹੀਂ ਆਏਗੀ ਤਾਂ ਫਿਰ ਜਾਂ ਪੰਜਾਬ ਦੇ ਵਾਸੀਆਂ ਨੂੰ ਨਹੀਂ ਪਤਾ ਲੱਗੇਗਾ ਕਿ ਸਾਡੇ ਹੱਕ ਲਈ ਕੌਣ ਖੜ ਸਕਦਾ, ਜਾਂ ਸਾਡੇ ਬੈਨੀਫਿਟ ਜਾਂ ਸਾਡੀ ਜਿਹੜੀ ਇਕੋਨਮੀ ਆ ਉਹਨੂੰ ਕੌਣ ਅਪ ਕਰ ਸਕਦਾ, ਜਾਂ ਸਾਡੇ ਲਈ ਜਿਹੜੇ ਵਧੀਆ ਤੋਂ ਵਧੀਆ ਨਵੇਂ ਤੋਂ ਨਵੇਂ ਰੋਜ਼ਗਾਰ ਜਾਂ ਨਵੀਆਂ ਨੀਤੀਆਂ ਨੂੰ ਲੈ ਕੇ ਆ ਸਕਦਾ, ਤੇ ਉਹ ਸੈਂਟਰ ਹੀ ਆ, ਬੀਜੇਪੀ ਹੈ। ਸੋ ਸਾਨੂੰ ਮੇਰੇ ਖਿਆਲ ਦੇ ਵਿੱਚ ਲੋਕ ਸਭਾ ਦੇ ਵਿੱਚ ਜਵਾਬ ਦੇ ਦਈਏ ਕਿ ਜੋ ਸਾਡੇ ਤੋਂ ਗਲਤ ਡਿਸੀਜਨ ਲਏ ਗਏ ਆ, ਅਸੀਂ ਸ਼ਾਇਦ ਉਹ ਸਾਰੇ ਹੀ ਸਹੀ ਕਰ ਲਈਏ ਜਿਵੇਂ ਅਸੀਂ ਕੀਤੇ ਆ, ਤੇ ਪਬਲਿਕ ਨੂੰ ਵੀ ਸ਼ਾਇਦ ਆਪਣੇ ਡਿਸੀਜਨ ਚੇਂਜ ਕਰ ਲੈਣੇ ਚਾਹੀਦੇ ਆ ਮੇਰੇ ਹਿਸਾਬ ਨਾਲ ਤਾਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮੈਮ ਤੁਹਾਡਾ।
Thank you so much ਜੀ, thank you.
Thank you.
ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਜਾਣਨ ਲਈ ਸਾਡੇ ਨਾਲ ਜੁੜੇ ਰਹੋ, ਵੇਖਦੇ ਰਹੋ sky news Punjab.